ਹੋ ਗਈਆਂ ਚੁਗਲੀਆਂ?
ਕਿਹੜੀਆਂ ਚੁਗਲੀਆਂ?
ਮਾਂ ਨੇ ਸਾਂਭ ਲਿਆ ਮੌਕਾ, ਦੇਖਿਆ ਵੀ ਹਾਂ ਘਰੋਂ ਨਿਕਲੀ ਆ ਤੇ ਆ ਗਈ ਉਸੇ ਵੇਲੇ ਮੇਰੀ ਨੂੰਹ ਨੂੰ ਸਿਖਾਉਣ ਵਾਸਤੇ। ਨਾ ਤੁਹਾਨੂੰ ਹੋਰ ਕੋਈ ਘਰ ਕੰਮ ਨਹੀਂ ਹੈਗਾ?
ਨਹੀਂ, ਕਿਹੜੀਆਂ ਚੁਗਲੀਆਂ? ਨਾ, ਸਾਨੂੰ ਘਰ ਕੰਮ ਹੀ ਹੈ ਨਹੀਂਗਾ।
ਬਸ ਤੁਹਾਨੂੰ ਇਹੀ ਹੈ ਕੰਮ ਹਨਾ, ਲੋਕਾਂ ਦੇ ਘਰਾਂ 'ਚ ਵੜ ਜਾਓ ਤੇ ਬਸ ਉਹਨਾਂ ਦੀਆਂ ਨੋਹਾਂ ਦੇ ਜਾ ਕੇ ਕੰਨਾਂ ਦੇ ਵਿੱਚ ਫੂਕਾਂ ਮਾਰੋ ਤੇ ਉਹਨਾਂ ਨੂੰ ਸਿਖਾਵੋ ਤੇ ਬਸ ਉਹਨਾਂ ਦੇ ਘਰ ਲੜਾਈਆਂ ਪਵਾਵੋ ਹਨਾ,
ਤੈਨੂੰ ਹੀ। ਠੀਕ ਆ, ਠੀਕ ਆ, ਠੀਕ ਆ।
ਨਹੀਂ ਮੰਮੀ,
ਤੂੰ ਵੀ
ਹੋਰ ਕੋਈ ਕੰਮ ਨਹੀਂ ਹੈਗਾ
ਤਾਈ ਜੀ ਕੁਛ ਵੀ ਨਹੀਂ ਕਹਿੰਦੇ ਸੀਗੇ।
ਤੂੰ ਵੀ ਲੋਕ, ਮੈਂ ਵੀ ਲੋਕ, ਠੀਕ ਆ?
ਹਨਾ ਤੁਹਾਨੂੰ। ਨਹੀਂ ਜੇ ਨਹੀਂ ਨਹੀਂ ਜੇ ਤੈਨੂੰ ਇੰਨੀ ਉਹਦੇ ਨਾਲ ਹਮਦਰਦੀ ਸੀਗੀ ਤੇ ਮੇਰੀ ਹੁੰਦੀ ਤੇ ਕਿਉਂ ਨਹੀਂ ਆਈ ਹੈ?
ਗੱਲ ਸੁਣ ਮੇਰੀ।
ਫੇਰ ਮੈਂ ਤੈਨੂੰ ਫੇਰ ਮੈਂ ਤੈਨੂੰ ਸਮਝਦੀ ਨਾ ਕਿ ਹਾਂ ਮੇਰੀ ਹੁੰਦੀ ਤੇ ਆਈ ਆ, ਹਾਂ ਮੇਰਾ ਇਹਦੇ ਨਾਲ ਡਰ ਹੈ ਨਹੀਂ ਉਹ।
ਕੱਲ ਆਪੇ ਬਾਹਰ ਕੱਢਿਆ ਸੀ ਨਾ ਮੈਨੂੰ। ਕੱਲ ਤੇਰੀ ਹੁੰਦੀ ਤੇ ਹੀ ਆਈ ਸੀ ਮੈਂ, ਤੇ ਕੱਲ ਬੋਲੀ ਕਿੱਦਾਂ ਸੀ?
ਹਾਂ ਆਹੋ, ਤੇ ਹੁਣ ਨਹੀਂ, ਹੁਣ ਕਿਉਂ ਆਈ ਫੇਰ ਮੇਰੇ ਮਗਰੋਂ?
ਆ ਆਣਾ ਨਹੀਂ ਮੈਂ? ਸੱਸ ਮੇਰੀ ਦਾ ਘਰ ਆ ਇਹ, ਆਣਾ ਨਹੀਂ ਮੈਂ?
ਨਹੀਂ, ਕਿਉਂ ਆਉਣਾ? ਇਹ ਤੇਰੀ ਸੱਸ ਦਾ ਨਹੀਂ ਘਰ, ਇਹ ਮੈਂ ਖੁਦ ਬਣਾਇਆ ਕਿਸ਼ਤਾਂ ਦੇ ਉੱਤੇ ਸਾਰਾ ਕੁਝ ਕਰਕੇ, ਤੇ ਤਾਂ ਉਧਰ ਵਾ ਤੁਹਾਡਾ ਘਰ।
ਆਹੋ, ਬਣਾਇਆ ਤੂੰ, ਪਤਾ ਮੈਨੂੰ ਤੇਰਾ ਜਿਹੜਾ ਤੂੰ ਬਣਾਇਆ।
ਬਹੁਤੀ ਤੈਨੂੰ ਮਾਤਾ ਦੀ ਹਮਦਰਦੀ ਹੈ ਨਾ, ਚੱਕ ਮਾਤਾ ਦਾ ਬੋਰੀ ਬਿਸਤਰਾ ਤੇ ਲੈ ਜਾ ਮਾਤਾ ਨੂੰ ਨਾਲ ਹੀ।
ਆਹੋ,
ਹੈ ਦੋ ਰੋਟੀਆਂ ਤੁਹਾਡੇ ਕੋਲ ਦੇ ਨਹੀਂ ਹੁੰਦੀਆਂ ਹੈਗੀਆਂ ਤੇ ਗੱਲਾਂ ਐਡੇ ਐਡੀਆਂ ਕਰਦੇ ਆ ਹੈ।
ਕੋਈ ਨਹੀਂ, ਦੇਖੂੰਗੀ ਮਾਤਾ ਨੂੰ ਵੀ ਨਾਲ ਹੀ। ਆਹੋ ਆਹੋ, ਤੂੰ ਬੜੀਆਂ ਦਿੰਨੀ ਆ, ਦੁਨੀਆ ਭਰ ਦਾ ਕੰਮ ਕਰਨ ਨੀ ਉਹਦੇ ਕੋਲੋਂ ਫ੍ਰੀ ਚ ਰੋਟੀਆਂ ਨਹੀਂ ਦਿੰਦੀ ਤੂੰ ਉਹਨੂੰ।
ਤੇ ਜੇ ਘਰ ਰਹਿੰਦੇ ਆ ਘਰ ਉਹਨਾਂ ਦਾ, ਤਾਂ ਕੰਮ ਵੀ ਤਾਂ ਉਹਨਾਂ ਨੇ ਕਰਨਾ, ਲੋਕਾਂ ਨੇ ਥੋੜੀ ਆਣ ਕੇ ਕਰਨਾ।
ਆਹੋ, ਕੰਮ ਉਹਨਾਂ ਨੇ ਕਰਨਾ।
ਜੇ ਰੋਟੀ ਚੰਗੇ ਭਲੇ ਹੈਗੇ, ਉਹ ਕਿਹੜਾ ਮੰਜੇ ਤੇ ਪਏ ਆ?
ਆਹੋ, ਨਾ ਤੈਨੂੰ ਬਸ ਤੈਨੂੰ ਬਸ ਫੇਰੇ ਤੋਰੇ ਲਈ ਰੱਖਿਆ ਆ, ਹੈਨਾ?
ਤੇ ਤੂੰ ਨਹੀਂ ਫਿਰਦੀ ਘਰ ਦਾ ਕੰਮ?
ਜਾਂ ਤੇਰੀ ਨੂੰਹ ਕੰਮ ਕਰੇ ਤੇ ਜਾਂ ਤੇਰੀ ਸੱਸ ਕੰਮ ਕਰੇ, ਤੇ ਤੂੰ ਬਸ ਫੇਰੇ ਤੋਰੇ ਨੂੰ ਹੀ।
ਹੁਣ ਬੰਦੇ ਹੈ ਨਹੀਂ ਘਰ ਤੇ ਮੈਂ ਹੀ ਫਿਰਨਾ ਤੁਰਨਾ, ਤੇ ਬੰਦੇ ਹੈ ਨਹੀਂ ਤਾਂ ਆਪੇ ਹੀ ਜਾਣਾ ਜਿੱਥੇ ਜਾਣਾ ਕੰਮ ਪਵੇ, ਤਾਂ ਹੁਣ ਲੋਕਾਂ ਨੇ ਥੋੜੀ ਜਾਣਾ ਆ।
ਆਹੋ, ਫਿਰਨਾ ਤੁਰਨਾ। ਆਹੋ, ਜਾਣਾ। ਉਹ ਮੁੰਡਾ ਜਿਹੜਾ ਘਰ ਆ, ਉਹਨੂੰ ਨਹੀਂ ਕਹਿ ਸਕਦੀ ਤੂੰ?
ਬਸ ਤੁਹਾਨੂੰ ਤਾਂ ਇਹ ਹੀ ਆ, ਹਾਂ ਉਹਦੇ ਘਰ ਵੜ ਜਾਓ, ਉਹਦੇ ਘਰੋਂ ਨਿਕਲੀ ਉਹਦੇ ਘਰ ਵੜ ਜਾਓ, ਅੱਗ ਲਾਉਣ ਨੂੰ ਹੀ ਆ ਬਸ।
ਆਹੋ, ਇਹੀ ਕੰਮ ਆ ਸਾਨੂੰ।
ਕਦੀ ਕਿਸੇ ਦੇ ਅੱਗ ਲਾ ਦੋ ਤਾਂ ਕਦੀ ਕਿਸੇ ਦੇ ਲਾ ਦੋ।
ਆਹੋ, ਅੱਗ ਲਾਈ ਨਹੀਂ ਨਾ, ਹੁਣ ਲੱਗੂਗੀ।
ਆ ਲਾ ਤਾਂ ਦਿੱਤੀ ਆ, ਹੋਰ ਕੋਈ ਕਸਰ ਤਾਂ ਨੀ ਜੇ ਰਹਿ ਗਈ ਆ ਤਾਂ ਕਰ ਲਾ ਵੀ ਕਸਰ ਪੂਰੀ।
ਆਹੋ, ਮੈਂ ਕੋਈ ਅੱਗ ਨਹੀਂ ਲਾਈ। ਉਹ ਡਰਦੀ ਆ ਵਿਚਾਰੀ। ਕਿਹੜੀ ਗੱਲ ਕੀਤੀ? ਪੁੱਛ ਉਹਦੇ ਕੋਲੋਂ, ਕਿਹੜੀ
ਹੈ ਹੋਰ
ਤਾਈ ਜੀ
ਗੱਲ ਕੀਤੀ?
ਕੀਤੀ ਨਹੀਂ ਹੋਣੀ ਕੋਈ ਵੀ ਗੱਲ।
ਨੇ ਤਾਂ ਕੋਈ ਗੱਲ ਹੀ ਨਹੀਂ ਕੀਤੀ, ਮੰਮੀ ਨੇ ਕੋਈ ਗੱਲ ਨਹੀਂ ਕੀਤੀ ਹੈਗੀ।
ਕਿਉਂ ਬੋਲਦੀਆਂ
ਤੂੰ ਤਾਂ ਪ੍ਰੀਤੀ ਚੁੱਪ
ਆਹੋ
ਪਈਆਂ ਹੈ?
ਕਰਕੇ ਬੈਠ ਜਾ। ਤੇਰਾ ਮਤਲਬ ਕੀ ਸੀ ਇੱਥੇ ਬਿਠਾਉਣ ਦਾ ਇਹਨੂੰ?
ਕੀ ਹੋਇਆ ਕੀ ਆ? ਇੰਨਾ ਕਿਉਂ ਬੋਲਣ ਦੀਆਂ? ਰੌਲਾ ਲੋਕੀ ਦੇਖਦੇ ਆ ਬਾਹਰ।
ਲੋਕਾਂ ਦੀ ਮੈਨੂੰ ਪਰਵਾਹ ਨਹੀਂ ਹੈਗੀ।
ਹੈ ਕਿਉਂ?
ਇਹਨੇ ਦੇਖਿਆ ਮਾੜਾ ਜਿਹਾ ਵੀ ਆਹੋ ਚੱਲ ਗਈ ਆ ਇੱਧਰ ਨੂੰ, ਲੂਸ਼ ਲੂਸ਼ ਕਰਦੀ ਆਈ ਮਗਰੇ ਹੀ, ਜਿੱਦਾਂ
ਆਹੋ,
ਕੋਈ ਨੀ,
ਪੂਛ ਨੂੰ ਅੱਗ ਨਹੀਂ ਨਾ ਲੱਗੀ ਹੁੰਦੀ ਇਹਦੀ।
ਦੇਖਿਆ ਤੂੰ? ਨਹੀਂ
ਕੋਈ ਨੀ ਪੁੱਤ, ਆਪਣੇ ਘਰ ਆਈ
ਹੈ
ਦੇਖਿਆ ਤੂੰ?
ਆ,
ਇਹ ਮੇਰਾ ਘਰ ਉਧਰ ਵਾ, ਆ
ਤੇਰੇ ਡੇਲੇ ਪਿੱਛੇ ਨੂੰ ਵੀ ਲੱਗੇ ਆ।
ਆਪਣਾ ਇਹ ਵੀ ਉਹਦਾ ਹੀ
ਹੈ?
ਲੱਗੀਆਂ ਮੇਰੇ ਤਾਂ ਚਾਰ
ਆ।
ਆਹੋ ਆਹੋ, ਲੱਗੀਆਂ ਚਾਰ ਚਫੇਰੇ।
ਚੁਫੇਰੇ ਅੱਖਾਂ ਲੱਗੀਆਂ, ਇੱਧਰ ਵੀ ਲੱਗੀਆਂ, ਉਧਰ ਵੀ ਲੱਗੀਆਂ, ਸਾਰੇ ਪਾਸੇ ਮੇਰੇ ਅੱਖਾਂ ਲੱਗੀਆਂ ਆ।
ਆਹੋ, ਬਸ ਇਹੀ ਕੰਮ ਆ ਤੈਨੂੰ,
ਚੁੱਪ ਪੁੱਤ, ਚੁੱਪ,
ਆਹੋ ਇਹੀ ਕੰਮ ਆ, ਆਪਣੇ ਘਰ ਦੀ ਨਾ ਰਾਖੀ ਕਰਨੀ ਪੈਂਦੀ
ਇਹੀ ਕੀਤਾ ਸਾਰੀ ਉਮਰ।
ਬੋਲੀ ਦਾ ਨਹੀਂ ਹੁੰਦਾ ਕੁਛ ਹੈ।
ਆ ਤੁਹਾਡੇ ਵਰਗੀਆਂ ਤੋਂ,
ਆਹੋ, ਕਰਨੀ ਪੈਂਦੀ ਹੈ।
ਹੈਗੀ ਆ।
ਤੁਹਾਡੇ ਵਰਗੀਆਂ
ਨਿਕਲਦੀ ਜਾਂਦੀ ਨਾ ਉਹ,
ਨਹੀਂ, ਤੁਸੀਂ ਚੁੱਪ ਕਰ ਜਾ,
ਤੋਂ। ਆਹੋ
ਨਿਕਲਦੀ ਜਾਂ। ਮਾਤਾ, ਤੁਸੀਂ ਵੀ ਚੁੱਪ ਕਰੋ, ਤੁਸੀਂ ਇਹਦੇ ਥੱਲੇ ਲੱਗੇ ਆ, ਡਰਦੇ ਉਹਦੇ ਕੋਲੋਂ, ਤੁਸੀਂ ਗੱਲ
ਤੁਸੀਂ ਚੁੱਪ ਕਰ ਜਾ। ਨਹੀਂ, ਇਹਨੂੰ ਅਸੀਂ ਰੋਜ਼ ਸਮਝਾਈਦਾ, ਇਹ
ਨਾ ਤੂੰ
ਨਹੀਂ ਉਹਦੀ ਸੁਣ-
ਇੱਜ਼ਤ ਦੇ
ਤੂੰ ਲੈ ਜਾ ਉਹਨੂੰ, ਤੂੰ ਲਾ ਲਾ ਉਹਨੂੰ ਆਪਣੇ ਥੱਲੇ।
ਕਰਨ ਦਿੰਦੇ।
ਮੈਂ ਤਾਂ ਲਾਇਆ, ਤੂੰ ਲਾ ਲਾ ਹੁਣ, ਤੂੰ ਲੈ ਲਾ
ਆਹੋ,
ਓਹੋ
ਜਿੱਦਣ ਲੈ ਕੇ
ਹੁਣ ਸਿਖਾਉਣ
ਗੁਰਮੀਤ, ਬਸ ਵੀ
ਗਈ ਨਾ,
ਹੈ।
ਕਰ।
ਪਤਾ ਉਦੋਂ ਤੈਨੂੰ ਲੱਗਣਾ ਫੇ।
ਚੁੱਪ ਕਰ ਜਾ ਮਾਤਾ, ਤੂੰ ਨਾ ਵਿੱਚ ਬੋਲਿਆ ਕਰ।
ਇੰਨਾ ਨੀ ਪੁੱਤ ਬੋਲੀਦਾ ਹੁੰਦਾ, ਇੰਨਾ ਨੀ ਪਤਾ, ਜਠਾਣੀ ਆ, ਵੱਡਿਆਂ ਦਾ ਇੱਜ਼ਤ ਮਾਨ ਕਰਨਾ ਸਿੱਖੋ।
ਹੈ ਮੇਰੀ ਹੈ ਨਹੀਂ ਕੋਈ ਜਠਾਣੀ ਜਠੂਣੀ, ਇਹਨੇ ਜਠਾਣੀਆਂ ਵਾਲੇ ਲਿਹਾਜ਼ ਰੱਖਿਆ ਕੋਈ? ਮੇਰੇ ਘਰ 'ਚ ਨੇ ਲੜਾਈ ਪਾਉਣ ਦੀ ਕੋਈ ਕਸਰ ਛੱਡੀ ਇਹਨੇ?
ਕਿਹੜੀ ਲੜਾਈ ਪਾਈ?
ਨਹੀਂ, ਉਹ ਕਿਹੜਾ ਕੁਛ ਕਹਿੰਦੀ ਆ?
ਲੜਾਈ ਪਾਈ ਹੋਰ ਕੀ, ਤੂੰ
ਹੈ
ਨੌ ਨੂੰ ਤੇ ਤੂੰ ਪਹਿਲਾਂ ਦੀ ਕੁੱਟਦੀ ਆ, ਮੈਂ ਤੇ ਹੁਣ ਆਈ ਆ ਨਾ।
ਸਿਖਾਉਣ ਡਈ ਇਹਨੂੰ ਆਣ ਕੇ। ਹੈ ਕਿਉਂ ਆਈ ਤੂੰ ਹੁਣੇ?
ਨੌ ਨੂੰ ਤੂੰ ਕਦੋਂ ਦਾ ਕੁੱਟਦੀ ਆ ਤੂੰ?
ਜਦ ਤੈਨੂੰ ਪਤਾ ਇਹਨਾਂ ਦੇ ਘਰ ਲੜਾਈ ਪਈ ਆ ਤੇ ਤੂੰ ਆਈ ਕੀ ਕੀ ਕਰਨਾ ਮੇਰੇ ਘਰ, ਦੱਸ ਪਹਿਲਾਂ ਮੈਨੂੰ।
ਕਿਹੜੀ ਲੜਾਈ ਮੈਂ ਪਾਈ? ਗੁਰਮੀਤ ਕੌਰੇ, ਗੱਲ ਸੁਣ ਲੈ ਮੇਰੀ, ਖਬਰਦਾਰ ਜੇ ਤੂੰ ਕੁੜੀ ਨੂੰ ਕੁਛ ਕਿਹਾ ਜਾਂ ਮਾਤਾ ਨੂੰ ਕੁਛ ਕਿਹਾ, ਮੇਰੇ ਤੋਂ ਬੁਰਾ ਕੋਈ ਨਹੀਂ।
ਬਸ ਕਰੋ, ਬਸ
ਅੱਗੇ ਅੱਗੇ ਨਹੀਂ ਮੈਂ ਤੇਰੇ ਅੱਗੇ ਬੋਲੀ ਸੀ।
ਆਹ ਤੇਰੇ ਤੋਂ ਤਾਂ ਬੁਰਾ ਹੈ ਵੀ ਨਹੀਂ ਕੋਈ ਵੀ, ਤੇਰੇ ਤੋਂ ਬੁਰਾ ਹੈ ਵੀ ਨਹੀਂ ਕੋਈ ਵੀ।
ਬਸ, ਬਸ ਕਰੋ,
ਦੇਖ ਲਿਆ ਮੈਂ ਤੇਰੇ ਨਾਲ ਰਹਿ
ਅੱਗੇ ਅੱਗੇ ਮੈਂ ਸ਼ਰਮ
ਬਸ ਬੋਲਣ ਲੜਨਾ ਹੈ,
ਤੋਂ ਬੁਰਾ ਕੋਈ ਦੁਨੀਆ ਤੇ
ਦੀ ਮਾਰੀ ਨਹੀਂ ਬੋਲਦੀ ਸੀ,
ਬੋਲਣ ਲੜਨਾ
ਜੰਮਿਆ ਨਹੀਂ ਹੋਣਾ।
ਪਰ ਇਹ
ਚਲੋ ਤਾਈ ਜੀ, ਬਸ ਕਰੋ।
ਬਹਿ ਕੇ ਬਹਿ ਕੇ ਗੱਲ ਕਰੋ।
ਕੁੜੀ ਵੱਲ ਦੇਖ ਕੇ ਮੈਨੂੰ ਬੋਲਣਾ ਪਿਆ ਹੁਣ।
ਕੁੜੀ ਵੱਲ ਦੇਖ ਕੇ ਬੋਲਣਾ ਪਿਆ।
ਬੈਂਕ ਗੱਲ ਕਰੋ।
ਤੂੰ ਤੇ ਸਾਰੀਆਂ ਹੱਦਾਂ ਪਾਰ ਕਰੀ ਜੰਨੀ ਆ।
ਤੂੰ ਲੈ ਜਾ ਫਿਰ, ਤੈਨੂੰ ਬਹੁਤਾ ਹੀ ਹੇਜ ਚੜਿਆ ਤਾਂ ਕੁੜੀ ਨੂੰ ਲੈ ਜਾ ਫਿਰ।
ਜਿਸਲੇ ਲੈ ਕੇ ਗਈ ਨਾ, ਅਕਲ ਵੀ ਤੇਰੀ ਫੇਰ ਹੀ ਟਿਕਾਣੇ ਆਣੀ ਆ।
ਆਈ ਵੱਡੀ ਮੇਰੇ ਕੋਲ ਅਕਲਾਂ ਦੇਣ ਵਾਲੀ।
ਮੈਂ ਤੈਨੂੰ ਕਹੀ ਜਾਨੀ ਸੁਧਰ ਜਾ, ਸੁਧਰ ਜਾ, ਸੁਧਰ ਜਾ, ਪਰ ਤੂੰ ਜਿੰਸ ਸੁਧਰਨੇ ਵਾਲੀ ਹੈ ਨਹੀਂ ਉਹ।
ਤੂੰ ਤਾਂ ਸੁਧਰੀ ਹੋਈ ਆ ਨਾ।
ਆਹੋ, ਸੁਧਰੀ ਹੋਈ ਆ ਮੈਂ।
ਆਹੋ,
ਚੱਲ ਕਮਲੇਸ਼, ਕੋਈ ਨੀ।
ਮੈਂ ਮੇਰੇ ਨਾਲ ਜੋ ਕਰਦੀ ਰਹੀ ਨਾ, ਮੈਂ ਜਰ ਲਈ ਆ।
ਦੇਖਦੀ ਆ ਮੈਂ ਤੇਰੇ ਵਰਗੀ।
ਮੰਮੀ ਜੀ, ਮੈਂ ਤੁਹਾਡੇ ਤੋਂ ਮਾਫੀ ਮੰਗਦੀ, ਮੈਂ ਅੱਗੇ ਤੋਂ ਨਹੀਂ ਕਿਸੇ ਨੂੰ ਵੀ ਬੁਲਾਉਂਦੀ ਹੈਗੀ, ਨਾ ਹੀ ਮੈਂ ਕਿਸੇ ਨਾਲ ਗੱਲ ਕਰਦੀ।
ਨਾ ਹੁਣ ਤੂੰ ਮਾਫੀਆਂ ਲੱਗੀ ਮੰਗਣ, ਪਹਿਲਾਂ ਨਹੀਂ ਤੈਨੂੰ ਪਤਾ ਲੱਗਦਾ ਹੈਗਾ ਹੈ?
ਤਾਈ ਜੀ, ਤੁਹਾਡੇ ਅੱਗੇ ਹੱਥ ਜੋੜਦੀ, ਤੁਸੀਂ ਵੀ ਚੱਲ ਜਾਓ ਆਪਣੇ ਘਰ।
ਤਾਈ ਤਾਂ ਆਉਂਦੀ ਸਵਾਦ ਲੈਣ, ਇਹਨਾਂ ਨੂੰ ਤਾਂ ਪੈ ਸਵਾਦ ਲੈਣ ਦੇ ਚਸਕੇ ਲੱਗੇ ਆਣ ਆਣ ਕੇ, ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ।
ਕੋਈ ਨਹੀਂ, ਆਹੋ, ਆਂਦੀ ਸਵਾਦ ਲੈਣ। ਆਹੋ, ਤੇ ਨਾ ਨਾ ਦਵੋ ਸਵਾਦ, ਨਾ ਦਵੋ ਸਵਾਦ,
ਇਹਨਾਂ ਨੂੰ ਤਾਂ ਇਹਨਾਂ ਦਾ ਮੌਕਾ ਮੌਕਾ
ਕੋਈ
ਨਾ ਹੀ ਸਵਾਦ ਲਈਏ।
ਮਿਲਿਆ ਆ।
ਕਮਲੇਸ਼, ਤੂੰ
ਆਹੋ
ਮਾਤਾ ਤੂੰ ਚੁੱਪ ਕਰਕੇ ਬੈਠੀ ਰਹਿ।
ਚੁੱਪ ਕਰ ਹੈਂ।
ਹਾਂ,
ਆਹੋ, ਕਰ ਚੁੱਪ।
ਥੋੜਾ ਬੋਲੋ।
ਉਹਦਾ ਤੁਸੀਂ ਮੂੰਹ ਨਹੀਂ ਬੰਦ ਕਰਨ ਦੇ।
ਨਹੀਂ, ਮੈਂ ਦੋਨਾਂ ਨੂੰ ਕਰਾਉਂਦੀ ਚੁੱਪ।
ਨਹੀਂ, ਜਦ ਸਵਾਦ ਆਪੇ ਲਵਾਉਂਦੀ ਆ ਤੇ ਲੋਕੀ ਲੈਂਦੇ ਸਵਾਦ, ਨਹੀਂ ਤਾਂ ਕਿਸੇ ਨੂੰ ਕੀ ਲੋੜ ਪਈ ਇਹਦੇ ਘਰ ਆ ਕੇ ਸਵਾਦ ਲੈਣੇ ਤੇ?
ਚੁੱਪ ਕਰੋ ਬਾਤ।
ਨਹੀਂ ਕਈਆਂ ਨੂੰ ਚਸਕਾ ਹੁੰਦਾ ਪਿਆ ਆ ਨਾ, ਉਹਦੇ ਘਰ ਵੜ ਜਾ, ਕਦੀ ਉਹਦੇ ਘਰ ਵੜ ਜਾ, ਬਸ ਆਹੀ ਕੁਛ ਹੁੰਦਾ ਤੁਹਾਨੂੰ।
ਆਹੋ, ਹੁੰਦਾ ਚਸਕਾ। ਗੁਰਮੀਤ ਕੌਰ, ਗੱਲਾਂ ਤਾਂ ਤੂੰ ਬੜੀਆਂ ਕਰਦੀ ਆ। ਉਹਨੂੰ ਵਹੁਟੀ ਨੂੰ ਕਦੀ ਮੁੰਡੇ ਨੂੰ ਤਾਂ ਫੋਨ ਤੇ ਗੱਲ ਕਰਨ ਨਹੀਂ ਦਿੱਤੀ।
ਨਾ ਪੁੱਛ ਖਾਂ, ਤੇਰੇ ਮੂੰਹ ਤੇ ਖੜੀ ਇੱਥੇ, ਕਿਉਂ ਨਹੀਂ ਉਹ ਗੱਲ ਕਰਦੀ ਹੈਗੀ? ਐਡਾ ਇਹਨੂੰ ਫੋਨ ਲੈ ਕੇ ਦਿੱਤਾ, ਕਾਹਦੇ ਵਾਸਤੇ ਲੈ ਕੇ ਦਿੱਤਾ ਆ?
ਚੌਵੀ ਘੰਟੇ ਸਰਾਣੇ ਖੜੀ ਰਹਿੰਦੀ, ਉਹਨੇ ਕੀ ਗੱਲ ਕਰਨੀ?
ਗੱਲਾਂ ਕਰਨ ਨੂੰ ਲੈ ਕੇ ਦਿੱਤਾ ਆ? ਹੈ
ਹੈ ਮੰਮੀ, ਭਾਬੀ ਨੂੰ ਐਡਾ ਫੋਨ ਲੈ ਕੇ ਦਿੱਤਾ, ਤੁਸੀਂ ਮੈਨੂੰ ਝੂਠਾ ਵੀ ਨੀ ਫੋਨ ਲੈ ਕੇ ਦਿੰਦੇ ਸੇਵਾ ਵਾਲਾ ਤੇ ਇੰਨਾ ਕਿਤੇ ਹੁੰਦਾ।
ਆਹੋ। ਹਾਏ ਹਾਏ, ਇੱਕ ਇਹ ਸਦਾਈ ਆ ਗਿਆ।
ਤੂੰ ਜਾ, ਜਾ ਕੇ ਆਪਣਾ ਕੰਮ ਕਰ। ਹੈ ਚੱਲ ਚੱਲ, ਮੈਂ ਤੇਰੇ ਨਾਲ ਬਾਅਦ ਚ ਗੱਲ ਕਰਨੀ, ਚੱਲ ਤੂੰ ਚੱਲ।
ਲੈ, ਤੁਸੀਂ ਭਾਬੀ ਨੂੰ ਐਡਾ ਵੱਡਾ ਫੋਨ ਲੈ ਕੇ ਮੈਨੂੰ ਦੱਸਿਆ ਵੀ ਨਹੀਂ। ਲੈ, ਮੈਂ ਲੈਣਾ ਐਡਾ ਕੀ ਹੁੰਦਾ ਵਾ ਝੂਠਾ ਫੋਨ।
ਹੱਦ ਹੋ ਗਈ ਇਹਦੀ ਵੀ, ਇਹਦਾ ਵੀ ਸਰਿਆ ਹੀ ਪਿਆ।
ਇੱਕ ਨਾ ਮੇਰਾ ਇਹਨਾਂ ਨੇ ਦਿਮਾਗ ਖਰਾਬ ਕੀਤਾ, ਇੱਕ ਮੇਰਾ ਇਹਨੇ ਦਿਮਾਗ ਖਰਾਬ ਕੀਤਾ ਆ।
ਕੀ ਦਿਮਾਗ ਖਰਾਬ ਕੀਤਾ ਆ ਉਹਨੇ?
ਹੋਰ ਕੀ ਆ, ਆ ਜਾਂਦੇ ਲੜ ਮਿਲ ਕੇ।
ਉਹਦਾ ਤਾਂ ਤੂੰ ਕੀਤਾ ਆ। ਦੇਖੋ ਉਹਦੇ ਕਿੱਦਾਂ ਉਹਦੇ ਲਾਸ਼ਾਂ ਪਾਈਆਂ ਆ।
ਬਹੁਤ ਇਹਨੂੰ ਲਾਸ਼ਾਂ ਦੀਦੀਆਂ ਉਹਦੀਆਂ।
ਕੱਲ ਜਿਹੜੇ ਬਾਹਰ ਨਿਕਲੂਗੀ ਨਾ, ਫੇਰ ਦੇਖੀ ਲੋਕੀ ਰੰਗ ਬਰੰਗੀਆਂ ਗੱਲਾਂ ਕਰਦੇ।
ਕੋਈ ਨਹੀਂ ਕਰੀ ਜਾਂਦੇ, ਮੈਨੂੰ ਨਹੀਂ ਲੋਕਾਂ ਦੀ ਪਰਵਾਹ ਹੈਗੀ।
ਆਹੋ, ਤੈਨੂੰ ਨਹੀਂ ਪਰਵਾਹ, ਤੂੰ ਤੇ ਹੈ ਹੀ ਸ਼ੁਰੂ ਤੋਂ ਬੇਸ਼ਰਮ।
ਅੱਛਾ, ਲੋਕਾਂ ਨੂੰ ਜਾਂਦੀ ਜੁੱਤੀ ਦੇ ਥੱਲੇ ਹਾਂ ਲੋਕਾਂ ਨੂੰ ਹੋਰ ਲਾਏ ਆ ਤੇ ਮੈਂ ਇੰਨੇ ਰੱਖਣੇ ਆ।
ਆਹੋ, ਤੂੰ ਸਾਰਿਆਂ ਨੂੰ ਜੁੱਤੀ ਥੱਲੇ ਹੀ ਲਾਇਆ ਆ। ਜਿੱਦਣ ਤੈਨੂੰ ਜੁੱਤੀ ਥੱਲੇ ਲਾਇਆ ਨਾ, ਉਦਣ ਕਿਸੇ ਨੇ ਫੇਰ ਪਤਾ ਲੱਗਣਾ।
ਮੈਨੂੰ ਨਹੀਂ ਕੋਈ ਮੈਨੂੰ ਨਹੀਂ ਕੋਈ ਜੰਮਿਆ ਜੁੱਤੀ ਥੱਲੇ ਲੱਗਣ ਵਾਲਾ।
ਕੁੜੀਏ, ਗੱਲ ਸੁਣ ਲੈ ਮੇਰੀ, ਇਹਦੇ ਕੋਲੋਂ ਡਰਿਆ ਨਾ ਕਰ। ਇੱਕ ਦਿਨ ਇਹਦੀ ਗੁੱਤਨੀ ਘੁਮਾ ਫੜ ਕੇ, ਇਹਨੂੰ ਵੀ ਪਤਾ ਲੱਗੇ ਦੁਨੀਆ ਕਿੱਦਾਂ ਰਹਿੰਦੀ ਆ।
ਪਹਿਲਾਂ ਮੈਂ ਤੇਰੀ ਨਾ ਕਮਾਦਾ ਗੁੱਤੀ ਹੈ।
ਆਹੋ, ਲਾ ਜਰਾ ਹੱਥ ਫੇ।
ਚੱਲ ਬਾਹਰ, ਬਕਵਾਸ ਕਰੀ ਜਾਂਦੀ ਆ।
ਆਹੋ, ਹੱਥ ਲਾ ਕੇ ਦੱਸ ਮੈਨੂੰ ਤੂੰ।
ਆ ਗਈ ਬਹੁਤ ਮੇਰੀਆਂ ਗੁੱਤੀਆਂ ਖਾਣ ਵਾਲੀ।
ਆਹੋ, ਪਰੇ ਨੂੰ ਹੋ, ਪਰੇ ਹੋ ਕੇ ਗੱਲ ਕਰ।
ਚੱਲ
ਖਬਰਦਾਰ ਮੈਨੂੰ ਹੱਥ ਲਾਇਆ ਤੇ ਤੂੰ ਪ੍ਰੀਤੀ ਨਾ ਜਾਣੀ ਮੈਨੂੰ।
ਚੱਲ ਚੱਲ, ਤੈਨੂੰ ਮੈਂ ਇਹ ਜਿਹੀ ਨੂੰ ਮੈਂ ਹੱਥ ਲਾ ਕੇ ਵੀ ਨਹੀਂ ਰਾਜੀ, ਮੇਰੇ ਹੱਥ ਗੰਦੇ ਹੋ ਜਾਣੇ ਆ।
ਆਹੋ ਆਹੋ, ਬੜੇ ਗੰਦੇ ਹੋਏ ਨੇ।
ਹਾਂ,
ਇਹ ਬੂਥਾ ਤਾਂ ਤੇਰਾ ਗੰਦਾ ਨਹੀਂ ਹੁੰਦਾ, ਭੌਂਕਣ ਲੱਗੀ ਦਾ।
ਤੇਰਾ ਨਹੀਂ ਹੁੰਦਾ ਹੈਗਾ, ਤੂੰ ਭੌਂਕਦੀ ਨਹੀਂ, ਤੇਰੇ ਮੂੰਹ 'ਚ ਤਾਂ ਜ਼ਬਾਨ ਹੀ ਹੈ ਨਹੀਂ ਇੰਨੀ ਆ ਨਾ ਜ਼ਬਾਨ ਤੇਰੀ ਜਿਹੜੀ ਤੇਰੇ ਬੋਲਦੀ ਨਹੀਂ ਹੈਗੀ ਤੂੰ।
ਆਹੋ,
ਹੈ ਤੂੰ ਉਹਨੂੰ, ਮੈਂ ਗਈ ਆ, ਤੂੰ ਉਹਨੂੰ ਸਜਾ ਕੇ ਤੇ ਸੋਫੇ ਤੇ ਬਿਠਾਇਆ ਆ ਨਾ, ਤੇਰਾ ਨਹੀਂ ਦਿਮਾਗ ਕੰਮ ਕਰਦਾ?
ਕਿੱਦਾਂ ਬਗੜਬਾਦ ਕਰਦੀ ਹੈ, ਕਿੱਦਾਂ ਬਗੜਬਾਦ ਕਰਦੀ ਹੈ, ਇਹਨੂੰ ਸ਼ਰਮ ਹੀ ਹੈ ਨਹੀਂ।
ਕੱਲ ਤੇਰੇ ਨਾਲ ਕਿੰਨੀ ਕੁੱਤੇ ਖਾਣੇ ਕੀਤੀ ਆ ਹੈ? ਜਦੋਂ ਉਹ ਆਈ ਸੀ ਉਸ ਵੇਲੇ ਤੇ ਤਾਂ ਬਾਹਰ ਇਹਨੇ ਉਹਨੂੰ ਭੇਜ ਹੋਇਆ, ਬਾਹਰੋਂ ਬਾਹਰ ਹੀ ਬਿਠਾ ਲਈ ਤੇ ਸੋਫੇ ਤੇ ਸਜਾ ਕੇ ਉਹਨੂੰ।
ਮੈਂ ਤਾਈ ਜੀ ਨੂੰ ਕੀ ਕਹਿਣਾ ਸੀ, ਉਹ ਆਏ ਸੀ ਘਰੇ।
ਕਰਦੀ ਆ ਮੈਂ ਮੁੰਡੇ ਨਾਲ ਫੋਨ ਦੇ ਉੱਤੇ ਗੱਲ ਤੇ ਦੱਸਦੀ ਆ ਉਹਨੂੰ ਤੇ ਇਹ ਜਿਹੜੇ ਲੋਕਾਂ ਦੇ ਕੋਲ ਗੱਲਾਂ ਕਰਦੀ ਫਿਰਦੀ ਇਹੋ ਹੈ।
ਮੰਮੀ ਜੀ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ।
ਤੈਨੂੰ ਮੈਂ ਘਰ ਵਿੱਚ ਰੱਖਿਆ ਆ ਨਾ, ਤੂੰ ਇੰਨਾ ਹੀ ਸ਼ੁਕਰ ਮਨਾ ਤੇ ਤੈਨੂੰ ਇਸ ਘਰ ਦੇ ਵਿੱਚ ਮੈਂ ਰਹਿਣ ਦੇਣ ਦੇਈ ਆ। ਜੇ ਹੋਰ ਕੋ ਹੋਵੇ ਤਾਂ ਤੈਨੂੰ ਚੱਕ ਕੇ ਮਾਰੇ ਬਾਹਰ ਤੇ ਲੱਗ ਜੇ ਤੈਨੂੰ ਪਤਾ।
ਮਾਤਾ, ਤੁਸੀਂ ਕੰਮ ਕਰੀ ਜੰਨੇ ਆ, ਇਹਦੇ ਕੋਲੋਂ ਕੰਮ ਕਰਾਇਆ ਕਰੋ।
ਹੋਰ ਕੀ ਕਰਾਂ ਪੁੱਤ, ਤੈਨੂੰ ਪਤਾ ਬਚਣਾ ਤਾਂ ਹੈਗਾ ਉਹ ਤੋਂ ਕਿਸੇ ਤਰ੍ਹਾਂ।
ਕੀ ਕੀ ਬਚਣਾ ਇਹਦੇ ਕੋਲੋਂ?
ਕਿੱਡੀ ਜਵਾਨ ਕੱਢਦੀ ਹੈ ਤੇਰੇ ਸਾਹਮਣੇ, ਸਾਰਾ ਦਿਨ ਏਦਾਂ ਹੀ ਰੱਖਦੀ ਆ ਘਰ ਵਿੱਚ, ਕਲਾ ਹੀ ਰੱਖਦੀ ਆ।
ਆਹੋ, ਕਰਦੀ ਆ ਇਹ। ਬਸ ਇਹਨੂੰ ਕੰਮ ਕੁੰਮ ਦੀ ਕੋਈ ਅਕਲ ਹੈ ਨਹੀਂ, ਜਵਾਨ ਹੀ ਏਡੀ ਦੇ ਕੇ ਤੋਰਿਆ ਆ ਇਹਨੂੰ।
ਉਹਦੇ ਦੁਆਲੇ ਹਟਦੀ, ਮੇਰੇ ਦੁਆਲੇ, ਮੇਰੇ ਹਟਦੀ ਤਾਂ ਉਹਦੇ, ਹੁਣ ਤੇਰੇ ਨਾਲ ਲੱਗ ਪਈ।
ਨਾ ਤੂੰ ਹੁਣ ਇੱਥੇ ਆਣ ਕੇ ਮੇਰੀਆਂ ਜ਼ਬਾਨਾਂ ਦੇਖਣ ਲੱਗ ਪਈ ਨਾ। ਤੈਨੂੰ ਤਾਂ ਰੱਬ ਨੇ ਜ਼ਬਾਨ ਦਿੱਤੀ ਨਹੀਂ, ਤੈਨੂੰ ਤਾਂ ਰੱਬ ਨੇ ਇੰਨੀ ਕੁ ਜ਼ਬਾਨ ਦਿੱਤੀ, ਤੂੰ ਏਦਾਂ ਬੋਲਦੀ ਨਾ,
ਆਹੋ, ਇਦਾਂ ਹੀ ਬੋਲਦੀ ਆ ਮੈਂ।
ਏਦਾਂ ਬੋਲਦੀ ਹੈ ਨਾ ਤੂੰ। ਚੱਲ ਇੱਥੋਂ ਬਾਹਰ ਨਿਕਲ, ਚੱਲ।
ਆਹੋ, ਇਦਾਂ ਹੀ ਬੋਲਦੀ ਆ। ਆਹੋ, ਜਾਣਾ ਹੀ ਆ ਮੈਂ, ਇੱਥੇ ਤੇਰੇ ਕੋਲ ਤਾਂ ਨਹੀਂ ਬੈਠੀ ਰਹਿਣਾ।
ਹੈਂ, ਆ ਗਈ ਆ ਕਦੀ ਕਦੀ ਉੱਥੇ ਅੰਦਰ ਮਹਿਫਲ ਲੈ ਕੇ ਬਹਿ ਜਾਂਦੀ, ਅੰਦਰੋਂ ਹਟਦੀ ਕਦੀ ਇੱਥੇ ਆਣ ਕੇ ਬਹਿ ਜਾਂਦੀ ਆ। ਚੱਲ ਚੱਲ ਬਾਹਰ, ਆ ਗਲੀ 'ਚ ਨਾ ਮੈਨੂੰ ਮੁੜ ਕੇ ਦਿਖਣੀ ਨਹੀਂ ਚਾਹੀਦੀ।
ਤੇ ਇੱਥੇ ਰਹਿਣ ਵੀ ਕੌਣ ਲੱਗਾ?
ਆ ਜਾ, ਆ ਤੇਰੇ ਮੂੰਹ ਤੇ ਦਿਖਾ, ਜਾਓ, ਆ ਮੇਰੇ ਪਿਓ ਦੀ ਆ।
ਆਹੋ, ਨਹੀਂ, ਗਲੀ ਦੀਆਂ ਗੱਲਾਂ ਕਰਦੀ, ਗਲੀ ਤੇਰੇ ਪਿਓ ਦੀ ਆ?
ਉਹ ਨਹੀਂ ਤਾਈ, ਗਲੀ ਸਰਕਾਰੀ ਏ, ਸਾਨੂੰ ਰੋਕਣ ਸਕਦੀ ਤੂੰ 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 ਆ ਤੂੰ।
ਆਹੋ, ਤੇਰੇ ਪਿਓ ਦੀ। ਆਹ ਦੇਖ ਲੈ, ਉਹ ਵੀ
ਹੂ, ਹੂ, ਹੂ।
ਚੱਲ ਅੰਦਰ,
ਮੈਂ ਤੁਹਾਡਾ ਰੰਗ ਰੰਗ ਪ੍ਰੋਗਰਾਮ ਦੇ ਦੇਖਣੇ ਬੜਾ ਮਜ਼ਾ ਆਉਂਦਾ ਏ ਮੰਮੀ।
ਤੂੰ ਬਕਵਾਸ ਨਾ ਕਰ, ਚੱਲ ਅੰਦਰ,
ਉਹ ਮੈਂ ਕਿਹਾ ਮੰਮੀ ਫਿਲਮਾਂ 'ਚ ਚੱਲ ਤੂੰ।
ਚੱਲ ਅੰਦਰ।
ਉਹ ਲੈ, ਕੋਈ ਗੱਲ ਮੰਨ ਲਿਆ ਕਰ ਕੋਈ ਦੀ, ਨਾ ਤਾਈ ਦੀ ਮੰਨੇ ਨਾ ਕਿਤੇ ਪਾਪੀ ਦੀ ਮੰਨੇ।
ਆ ਗਿਆ ਇਹ ਵੱਡਾ ਗੱਲਾਂ ਸਮਝਾਉਣ ਵਾਲਾ। ਮਾਤਾ, ਤੂੰ ਨੀ ਉਹਨੂੰ ਸਮਝਾ ਸਕਦੀ? ਉਹਦਾ ਕੀ ਮਤਲਬ ਇੱਥੇ ਆਣ ਕੇ ਮੇਰੀ ਨੂੰਹ ਦੇ ਨਾਲ ਸਿਖਾਉਣ ਦਾ?
ਉਹ ਤੁਸੀਂ ਬੋਲਦੀਆਂ ਹੀ ਬੜਾ ਆ, ਤੂੰ ਵੀ ਨੀ ਚੁੱਪ ਕਰਦੀ, ਉਹ ਵੀ ਨੀ ਚੁੱਪ ਕਰਦੀ, ਤੇ ਮੈਂ ਕਿਹਨੂੰ ਕਹਾਂ?
ਹੈ? ਨਹੀਂ, ਪਹਿਲੀ ਗੱਲ ਪਹਿਲੀ ਗੱਲ ਤਾਂ ਇਹ ਆ, ਜਦੋਂ ਇਹਨੇ ਮੈਨੂੰ ਦੇਖਿਆ ਘਰੋਂ ਬਾਹਰ ਨਿਕਲਦੀ ਨੂੰ, ਇਹਦਾ ਮਤਲਬ ਇਹ ਨਹੀਂ ਸੀ ਬਣਦਾ ਆਉਣ ਦਾ ਮੇਰੇ ਘਰ ਮੇਰੇ ਮਗਰੋਂ।
ਤੁਹਾਨੂੰ ਮੈਂ ਪਹਿਲਾਂ ਹੀ ਤੈਨੂੰ ਕਿਹਾ ਸੀ ਵੀ ਚੁੱਪ ਕਰ, ਬਹੁਤਾ ਨੀ ਬੋਲਣਾ। ਚੱਲ ਤਾਂ ਕੀ ਹੋ ਗਿਆ, ਆ ਗਈ।
ਜੇ ਆਣਾ ਮੇਰੀ ਹੁੰਦੀ ਤੇ ਆਵੇ। ਹੈ,
ਉਹਦਾ ਕਿਹੜਾ ਪਰਾਇਆ ਘਰ ਆ, ਜੇ ਆ ਵੀ ਗਈ ਤਾਂ ਕੀ ਹੋ ਗਿਆ, ਆਪਣੇ ਘਰ ਹੀ ਆਈ ਨਾ।
ਇਹ ਆਉਂਦੀ ਲੂਤੀਆਂ ਲਾਉਣ, ਲੂਤੀਆਂ ਲਾਉਣ ਆਉਂਦੀ, ਅੱਗ ਲਾਉਣ ਆਉਂਦੀ ਆ ਸਾਡੇ ਘਰ, ਸਵਾਦ ਲੈਣ ਆਉਂਦੀ ਆ ਉਹ।
ਕੋਈ ਨੀ ਗਰਮੀ, ਤੂੰ ਇਹ ਨਾ ਸੋਚਿਆ ਕਰ, ਏਦਾਂ ਦੀ ਕੋਈ ਗੱਲ ਨੀ ਕਰਦੀ ਉਹ, ਠੀਕ ਆ।
ਇਹ ਜਿਹੜਾ ਸ਼ਰੀਕਾ ਹੁੰਦਾ ਨਾ, ਇਹਨੂੰ ਕੋਈ ਤਰਸ ਤੁਰਸ ਨਹੀਂ ਹੈਗਾ। ਜੇ ਕਹੋ ਨਾ ਕਿ ਇਹਨੂੰ ਮੇਰੀ ਨੂੰਹ ਨਾਲ ਤਰਸ ਆ, ਤਰਸ ਨਹੀਂ ਹੈਗਾ। ਇਹ ਆਉਂਦੀਆਂ ਮਜ਼ੇ ਲੈਣ, ਸਵਾਦ ਲੈਣ ਆਉਂਦੀਆਂ ਇਹੋ।
ਨਹੀਂ ਤੂੰ ਚੁੱਪ ਕਰ, ਤੂੰ ਇੰਨੀ ਗੱਲ ਨਾ ਚੁੱਕਿਆ ਕਰ।
ਆਹੋ।
ਅੱਛਾ, ਆ ਗਈ ਘਰ ਤਾਂ ਫਿਰ ਕੀ ਹੋ ਗਿਆ।
ਹਾਂ, ਹੁਣ ਮੈਨੂੰ ਆਉਣਾ ਹੀ ਪੈਣਾ ਗਾ। ਦੱਸ ਹੁਣ ਮੈਂ ਕੀ ਕਰਾਂ ਦੱਸ। ਕੋਈ ਨਹੀਂ, ਮੈਂ ਦੇਖ ਲੈਂਦੀ ਫਿਰ ਕਰਕੇ ਸਲਾਹ, ਪੁੱਛ ਲੈਂਦੀ ਕੁੜੀ ਨੂੰ ਵੀ ਕੀ ਕਹਿੰਦੇ। ਹਾਂ, ਕਰ ਲੈਂਦੀ ਫਿਰ ਮੈਂ। ਫਿਰ ਕੀ ਕਰਨਾ ਜੇ ਹੁਣ ਮੁੰਡਾ ਬਿਮਾਰ ਆ ਤੇ ਆਉਣਾ ਹੀ ਪੈਣਾ। ਠੀਕ ਹੈ, ਠੀਕ ਹੈ, ਠੀਕ ਹੈ।
ਕੀ ਹੋ ਗਿਆ ਮੰਮਾ?
ਕੀ ਦੱਸਾਂ,
ਕੀ ਹੋਇਆ? ਬੜੇ ਪਰੇਸ਼ਾਨ ਜੇ ਲੱਗਣ ਨੇ।
ਫੋਨ ਆਇਆ ਤੇਰੇ ਭਰਾ ਦਾ, ਉਹ ਕਹਿੰਦੇ ਮੁੰਡਾ ਹੈ ਨਹੀਂ ਠੀਕ ਤੇ ਐਡਮਿਟ ਕਰਾਇਆ, ਤੇ ਹੁਣ ਮੈਨੂੰ ਕਹਿੰਦੇ ਆ ਕਿ ਮੈਂ ਤੁਹਾਡੀ ਟਿਕਟ ਕਰਾਤੀ ਹੈ ਤੇ ਤੁਸੀਂ ਆਓ।
ਹਾਂ, ਕੀ ਹੋ ਗਿਆ ਉਹਨੂੰ? ਹਾਂ,
ਹੁਣ ਦੱਸ ਮੈਂ ਆਈ ਹਾਂ ਤਾਂ ਹੁਣ ਜੇ ਮੁੰਡਾ ਨਹੀਂ ਠੀਕ ਤਾਂ ਫੇਰ ਮੈਨੂੰ ਜਾਣਾ ਪੈਣਾ।
ਦੱਸ ਮੰਮੀ, ਉਹਨੂੰ ਕੀ ਹੋ ਗਿਆ? ਚੰਗਾ ਭਲਾ ਤੇ ਸੀਗਾ ਉਹ।
ਪਤਾ ਨਹੀਂ, ਮੈਂ ਤਾਂ ਚੰਗਾ ਭਲਾ ਛੱਡ ਕੇ ਆਈ ਹਾਂ।
ਮੰਮੀ, ਭਾਬੀ ਨਾ ਕੇਅਰ ਵੀ ਨਹੀਂ ਕਰਦੀ ਹੈਗੀ ਉਹਨੂੰ। ਬਸ ਇਹ ਹੁੰਦਾ ਆ ਵੀ ਮੈਂ ਬਸ ਕੰਮ ਤੇ ਚਲ ਜਾ, ਕੰਮ ਤੋਂ ਆ ਜਾ, ਪੈਸੇ ਕਮਾ ਲਾਂ ਬਸ।
ਆਹੋ ਬਸ।
ਮੁੰਡੇ ਨੂੰ ਉਹਨਾਂ ਕੋਈ ਲੈਣਾ ਦੇਣਾ ਨਹੀਂ ਹੈਗਾ ਉਹਨੂੰ।
ਤੇ ਹੁਣ ਦੱਸ ਮੈਂ ਕੀ ਕਰਾਂ, ਹੁਣ ਉਹ ਸਤਾਰਾਂ ਤਰੀਕ ਦੀ ਟਿਕਟ ਕਰਾ ਕੇ ਬੈਠੇ।
ਤੇ ਮੰਮੀ, ਭਾਬੀ ਦੀ ਮੰਮੀ ਵੀ ਤੇ ਆਈ ਸੀਗੀ, ਉਹ ਉਹ ਵੀ ਚਲ ਗਈ ਆ।
ਉਹ ਵੀ ਚੱਲ ਗਈ, ਉਹ ਤਾਂ ਹਫ਼ਤਾ ਕੁ ਰਹੀ ਹੈ ਕਹਿੰਦੀ ਤੇ ਚੱਲ ਗਏ।
ਲੈ ਦੱਸ, ਉਦੋਂ ਤੇ ਭਾਬੀ ਬੜਾ ਕਰਦੀ ਸੀ ਵੀ ਜੀ ਨਹੀਂ ਜੀ, ਮੇਰੀ ਮਾਂ ਆ ਗਈ ਆ ਹੁਣ, ਤੇ ਤੁਹਾਡੀ ਵੀ ਉਹਨੇ ਬੇਕਦਰੀ ਕੀਤੀ ਮੁੜ ਕੇ।
ਪਰ ਹੁਣ ਕੀ ਕਰਨਾ, ਹੁਣ ਮੁੰਡੇ ਲਈ ਤੇ ਜਾਣਾ ਹੀ ਪੈਣਾ ਨਾ।
ਚੱਲ ਕੋਈ ਨਹੀਂ ਮੰਮੀ, ਜਾਣਾ ਤੇ ਹੁਣ ਪੈਣਾ ਹੀ ਆ। ਉਹ ਵਿਚਾਰਾ ਛੋਟਾ ਛੋਟਾ ਜਿਹਾ ਹੈਗਾ, ਉਹਦੇ ਵੱਲ ਦੇਖ ਕੇ ਤਰਸ ਆ ਜਾਂਦਾ ਆ ਮੈਨੂੰ। ਨਹੀਂ ਤੇ ਭਾਬੀ ਦੇ ਮੂੰਹ ਨੂੰ ਤੇ ਮੈਂ ਕਦੀ ਨਾ ਤੁਹਾਨੂੰ ਜਾਣ ਦੇਵਾਂ, ਜਿੱਦਾਂ ਦੀ ਹੈਗੀ ਹੈ ਚੁੜੇਲ ਜੀ।
ਪਰ ਮੈਂ ਹੁਣ ਤੇ ਮੈਨੂੰ ਤਾਂ ਹੋਰ ਟੈਨਸ਼ਨ ਪਈ, ਉਹ ਤੇਰੀ ਮਾਸੀ ਨਹੀਂ ਆਈ ਉੱਦਣ, ਤੇ ਹੁਣ ਉਹ ਰਿਸ਼ਤੇ ਦੀ ਗੱਲ ਕਰਨੀ ਹੈ ਤਾਂ ਫੇਰ ਕਿੱਦਾਂ ਕਰਾਂਗੀ?
ਉਹ ਮੰਮੀ ਦਫਾ ਕਰੋ ਰਿਸ਼ਤੇ ਰੁਸ਼ਤੇ ਨੂੰ, ਰਹਿਣ ਦਿਓ ਹੁਣ ਤੁਸੀਂ ਮਨਾ ਕਰ ਦਿਓ ਉਹਨਾਂ ਨੂੰ, ਕਹਿ ਦਿਓ ਕਿ ਮੈਨੂੰ ਜਾਣਾ ਪੈਣਾ ਆ ਤੇ ਮੈਨੂੰ ਉੱਥੇ ਹੁਣ ਫਿਰ ਟਾਈਮ ਲੱਗ ਜਾਣਾ ਆ, ਦਿਨ ਲੱਗ ਜਾਣੇ ਮੈਨੂੰ, ਤੇ ਕਹ ਫੇਰ ਦੇਖ ਲਾਂਗੇ ਆ ਕੇ। ਆਹ ਨਾਲੇ ਸ਼ੁਕਰ ਆ ਮੇਰੇ ਗਲੋਂ ਬਲਾ ਲੱਥੂਗੀ।
ਹੁਣ ਤੇਰੇ ਗਲੋਂ ਤਾਂ ਲੱਥੀ, ਪਰ ਮੈਂ ਹੁਣ ਉਹਨੂੰ ਕਿੱਦਾਂ ਕਵਾਂ, ਉਹਨੇ ਕਿਤੇ ਕਵੇ ਨਾ ਕਿ ਚਰੇ ਜਾਣ ਕੇ ਕਹਿਣ ਲੱਗ ਪਈ।
ਉਹ ਨਹੀਂ ਨਹੀਂ ਮੰਮੀ, ਕੁਛ ਨਹੀਂ ਕਹਿੰਦੀ ਹੈਗੀ, ਤੁਸੀਂ ਗੱਲ ਤੇ ਕਰੋ ਇੱਕ ਵਾਰੀ। ਹੁਣ ਮੁੰਡੇ ਨੂੰ ਵੀ ਤੇ ਦੇਖਣਾ ਪੈਣਾ ਨਾ, ਭੋਰਾ ਜਿਹਾ ਤੇ ਹੈ ਮਾਸਾ ਭੋਰਾ ਉਹ, ਤੇ ਐਵੇਂ ਉਹ ਭਾਬੀ ਦਾ ਤੇ ਤੁਹਾਨੂੰ ਪਤਾ ਹੀ ਆ। ਤੇ ਮੰਮੀ ਆ ਭਾਬੀ ਨਾਲ ਵੀ ਗੱਲ ਕਰ ਲਿਓ, ਇਹਨੇ ਇਹਨੂੰ ਜਦੋਂ ਪਤਾ ਲੱਗਾ ਨਾ ਤੁਸੀਂ ਫੇਰ ਜਾਣਾ ਆ ਹੁਣ, ਤੇ ਦੇਖਿਓ ਕਿੱਦਾਂ ਸੜ ਵੱਲ ਜਾਣਾ ਇਹਨੇ ਹੁਣੀ।
ਹੁਣ ਕਰਦੀ ਆ ਗੱਲ, ਦੇਖਦੀ ਆ ਕੀ ਕਹਿੰਦੀ ਹੈ।
ਕਹਿਣਾ ਕੀ ਆ ਉਹਨੇ, ਦੇਖਿਓ ਮਿਹਣੇ ਹੀ ਮਾਰਨੇ ਉਹਨੇ ਵੀ ਹਾਂ ਮੇਰੇ ਨਿਆਣਿਆਂ ਵਾਰੀ ਤੇ ਤੁਸੀਂ ਕੀਤਾ ਨਹੀਂ, ਹੁਣ ਤੁਸੀਂ ਕਿੱਦਾਂ ਕਰਨ ਨੇ, ਹੁਣ ਤੁਸੀਂ ਫੇਰ ਚੱਲੇ ਆ।
ਨਾ ਉਹ ਤਾਂ ਉਹਨੇ ਕਹਿਣਾ ਹੀ ਹੈ, ਉਹ ਤਾਂ ਉਦੋਂ ਦਾ ਹੀ ਕਹਿਣ ਦੀ।
ਤੇ ਮੰਮੀ ਕਿੱਦਾਂ ਟਿਕਟ ਟੁਕਟ ਕਿੱਦਾਂ ਫੇਰ ਕਰਾਤੀ ਆ?
ਉਹ ਕਹਿੰਦੀ ਸਤਾਰਾਂ ਤਰੀਕ ਦੀ ਕਹਿੰਦੇ ਕਰਾਤੀ ਹੈ ਟਿਕਟ, ਤੇ ਹੁਣ ਸਤਾਰਾਂ ਤੱਕ ਤਾਂ ਆਹੋ ਮੈਂ ਤਾਂ ਅਜੇ ਪਹਿਲਾਂ ਟੱਚ ਹੀ ਨਹੀਂ ਖੋਲਿਆ, ਹੁਣ ਫੇਰ ਉਹਦੇ ਚੁੱਕ ਕੇ ਚੱਲ ਜਾਂਗੀ।
ਅੱਛਾ, ਤੇ ਮੰਮੀ ਦਿਨ ਤੇ ਫਿਰ ਕੁਛ ਵੀ ਨਹੀਂ ਰਹਿ ਗਏ, ਬਾਰਾਂ ਤੇ ਹੋ ਗਈ ਅੱਜ। ਹਾਂ ਉਹੀ ਤੇ ਗੱਲ ਆ ਮੰਮੀ, ਪਰ ਕੀ ਕਰਨਾ ਹੁਣ ਜਾਣਾ ਤੇ ਪੈਣਾ ਹੀ ਆ।
ਮੈਨੂੰ ਤਾਂ ਆਪ ਬੜੀ ਟੈਨਸ਼ਨ ਹੋ ਗਈ ਹੈ ਮੁੰਡੇ ਦਾ ਖਰੇ ਕੀ ਹਾਲ ਹੈ।
ਤੇ ਹੋਰ ਕੀ ਮੰਮੀ, ਕੱਲ ਉਦਾਂ ਮੈਂ ਬੜੀ ਸੋਹਣੀ ਗੱਲ ਕੀਤੀ ਸੀਗੀ, ਉਹਨਾਂ ਕਿੱਦਾਂ ਹੱਸਣ ਦਿਆ ਸੀ ਵੀਡੀਓ ਕਾਲ ਤੇ, ਖਿੜ ਖਿੜ ਕੇ ਹੱਸਦਾ ਜਦੋਂ ਏਦਾਂ ਵੀਡੀਓ ਕਾਲ।
ਹੁਣ ਬੱਚੇ ਹੈ ਨਾ, ਬੱਚਿਆਂ ਦਾ ਵੀ ਹੈ, ਛੋਟਾ ਹੀਗਾ, ਹੁਣ ਕੀ ਪਤਾ ਕਿੱਦਾਂ ਰੱਖਦੀ ਸੀ ਉਹਨੂੰ, ਕੰਮ ਤੇ ਚੱਲ ਜਾਂਦੀ ਆ।
ਉਹੀ ਤਾਂ ਗੱਲ ਆ ਮੰਮੀ, ਭਾਬੀ ਨੂੰ ਥੋੜਾ ਚਾਹੀਦਾ ਆ ਹੁਣ ਵੀ ਚੱਲ ਰੱਬ ਨੇ ਹਨਾ ਸੁਣੀ ਆ ਹੁਣ ਤੇ ਚੱਲ ਨਿੱਕਾ ਜਿਹਾ ਤੇ ਮੁੰਡਾ ਆ ਹਲੇ, ਤੇ ਕੰਮ ਕੁੰਮ ਰਹਿਣ ਦਿੰਦੀ ਹਲੇ।
ਆਹੋ ਥੋੜਾ ਟਾਈਮ ਛੱਡ ਦਿੰਦੀ ਕੰਮ ਵੀ। ਬੜੀ ਟੈਨਸ਼ਨ ਹੋਈ ਹੈ।
ਚੱਲ ਕੋਈ ਨਹੀਂ ਮੰਮੀ, ਤੁਸੀਂ ਕਰ ਲਓ ਜਾਂ ਤੇ ਫਿਰ ਗੱਲ ਖੁਦ ਹੀ
ਖੁਦ ਹੀ ਕਰ ਲਾਂ ਫਿਰ, ਪੁੱਛ ਲਾਂ ਉਹਨੂੰ ਕੀ ਕਹਿੰਦੀ।
ਕਰਨੀ ਪੈਣੀ ਆ ਮੰਮੀ ਹੁਣ।
ਆਹੋ ਫਿਰ ਅਗਲੀ ਵੇਟ ਨਾ ਨਾ ਕਰਦੀ ਰਹੇ ਤਾਂ ਉਹ ਮੁੜ ਕੇ ਤਿਆਰੀ ਕਰਕੇ ਬਹਿ ਜਾਣਾ ਵੀ ਅਸੀਂ ਜਾਣਾ ਗਾ ਦੇਖਣ।
ਚਲੋ ਕੋਈ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਵੋ ਹੁਣ। ਮੰਮੀ ਆ ਫੋਨ ਆਉਣ ਡਿਆ ਤੁਹਾਡਾ।
ਹਾਏ ਉਹਦਾ ਹੀ ਹੈ ਫੋਨ, ਮਾਸੀ ਤੇਰੀ ਦਾ, ਗੁਰਮੀਤ ਦਾ।
ਤੇ ਮੰਮੀ ਓਦਾਂ ਵੀ ਕਰਨਾ ਹੀ ਸੀਗਾ, ਚੱਕੋ ਫੋਨ ਤੇ ਗੱਲ ਕਰੋ ਉਹਨਾਂ ਨੂੰ, ਕਿ ਮਨਾ ਕਰ ਦੋ ਨਾ ਕਿ ਮੈਂ ਜਾਣਾ ਆ, ਮਨਾ ਕਰ ਦੋ, ਚੱਕੋ ਫੋਨ।
ਹੁਣ ਮੈਂ ਕੀ।
ਸਪੀਕਰ।
ਹੈਲੋ,
ਹੈਲੋ।
ਹਾਂਜੀ ਗੁਰਮੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਕੁਸਮ?
ਠੀਕ ਹੈ ਮੇਰਾ ਤੇ
ਅੱਛਾ, ਹੋਰ ਸੁਣਾ, ਘਰ ਪਰਿਵਾਰ ਕਿੱਦਾਂ, ਠੀਕ ਠਾਕ ਸਭ?
ਘਰ ਪਰਿਵਾਰ ਤਾਂ ਹੈ ਨਹੀਂ ਅੜੀ, ਉਹ ਕਾਕਾ ਨਹੀਂ ਹੋਇਆ ਸਾਡੇ, ਤੁਹਾਨੂੰ ਦੱਸਿਆ ਸੀ ਨਾ ਬਾਹਰ ਮੁੰਡਾ ਹੋਇਆ ਸੀ ਸਾਡੇ, ਮੇਰੇ ਪੋਤਾ,
ਹਾਂ ਹਾਂ, ਦੱਸਿਆ ਸੀਗਾ ਉਧਰ।
ਤੇ ਉਹ ਬਿਮਾਰ ਹੈ ਹੋ ਗਏ ਅੜੀਏ,
ਅੱਛਾ ਅੱਛਾ, ਕੀ ਗੱਲ ਹੋ ਗਈ?
ਪਤਾ ਨਹੀਂ ਬੁਖਾਰ ਕਹਿੰਦੇ ਚੜਿਆ, ਐਡਮਿਟ ਹੈ ਕਰਾਇਆ, ਤਾਂ ਹੁਣ ਉਹ ਮੈਨੂੰ ਫੋਨ ਤੇ ਫੋਨ ਕਰਨ ਦੇ ਆ ਕਿ ਤੁਸੀਂ ਜਲਦੀ ਆਓ।
ਅੱਛਾ।
ਅੱਛਾ।
ਤੇ ਹੁਣ ਮੈਨੂੰ ਤਾਂ ਉਹ ਸਤਾਰਾਂ ਤਰੀਕ ਦੀ ਟਿਕਟ ਵੀ ਕਰਾਤੀ ਹੈ ਉਹਨਾਂ ਨੇ।
ਅੱਛਾ, ਤੇ ਫੇਰ ਜਿਹੜਾ ਹੁਣ ਤੁਸੀਂ ਤੁਹਾਡੇ ਨਾਲ ਰਿਸ਼ਤੇ ਦੀ ਗੱਲ ਕੀਤੀ ਸੀਗੀ ਤੁਸੀਂ, ਤੇ ਫਿਰ ਉਹਦਾ ਕਿੱਦਾਂ ਕਰਨਾ ਫਿਰ?
ਰਿਸ਼ਤੇ ਦਾ ਹੁਣ ਕਿੱਦਾਂ ਕਰਾਂ ਮੈਂ? ਦਿਨ ਵੀ ਵਿੱਚ ਹੈ ਨਹੀਂ, ਥੋੜਾ ਰੁੱਕ ਕੇ ਕਰ ਲਾਂਗੇ ਜਾਂ ਫਿਰ।
ਨਹੀਂ ਨਹੀਂ, ਉਹ ਤਾਂ ਚੰਗਾ ਹੋਇਆ ਤੁਹਾਡਾ ਫੋਨ ਆ ਗਿਆ। ਮੈਂ ਮਤਲਬ ਕਿ ਮੈਂ ਤੁਸੀਂ ਮੈਨੂੰ ਦੱਸਤਾ ਆ, ਤੇ ਮੈਂ ਵੀ ਤੁਹਾਨੂੰ ਇੱਕ ਪ੍ਰੋਬਲਮ ਦੱਸਣੀ ਸੀ ਨਾ ਆਪਣੀ, ਇਸੇ ਕਰਕੇ ਮੈਂ ਤੁਹਾਨੂੰ ਫੋਨ ਕੀਤਾ ਸੀਗਾ। ਤੇ ਅੜੀਏ ਮੇਰੇ ਸੱਸ ਦਾ ਬਿਮਾਰ ਬੜੀ ਆ, ਉਹ ਸੀਰੀਅਸ ਜ਼ਿਆਦਾ ਹੀ ਆ, ਤੇ ਉਹ ਕਹਿ ਉਹਨੂੰ ਮੈਂ ਦੱਸ ਬੈਠੀ ਉਦਣ ਕਿ ਮੈਂ ਨਾ ਤੁਹਾਡੇ ਪੋਤੇ ਦੇ ਰਿਸ਼ਤੇ ਦੀ ਗੱਲ ਕਰਕੇ ਆਈ ਆ, ਤੇ ਉਹ ਹੁਣ ਬਸ ਉਹਨੇ ਇੱਕੇ ਜਿੱਦ ਫੜੀ ਆ ਵੀ ਤੁਸੀਂ ਨਾ ਰੇ- ਵੀ ਤੂੰ ਮੁੰਡੇ ਦਾ ਵਿਆਹ ਕਰ ਲੈ ਫਟਾਫਟ, ਮੈਂ ਆਪਣੇ ਪੋਤੇ ਦਾ ਵਿਆਹ ਦੇਖਣਾ ਹੀ ਦੇਖਣਾ ਆ।
ਫੇਰ ਹੁਣ? ਪਰ ਅੜੀ ਮੈਂ ਹੁਣ ਕਿੱਦਾਂ ਕਰਾਂ? ਅਗਲਿਆਂ ਨੇ ਕਹਿਣਾ ਤੈਨੂੰ ਰਿਸ਼ਤੇ ਦੀ ਪਈ ਐ।
ਹੁਣ ਸਾਨੂੰ ਨਹੀਂ ਪਤਾ ਕੀ ਕੁਸਮ, ਹੁਣ ਮੇਰੀ ਵੀ ਥੋੜੀ ਮਜਬੂਰੀ ਆ ਨਾ, ਨਹੀਂ ਤਾਂ ਮੈਂ ਕਹਿਣਾ ਹੀ ਨਹੀਂ ਸੀਗਾ। ਹੁਣ ਉਹ ਬਿਮਾਰ ਇੰਨੀ ਆ, ਉਹਦਾ ਪਤਾ ਨੀ ਘੜੀ ਦਾ ਕੀ ਹੋ ਜਾਣਾ ਆ, ਫੇਰ ਕੁਸਮ ਮੁੜ ਕੇ ਸਾਲਾਂ ਬੱਧੀ ਗੱਲ ਚੱਲ ਜਾਣੀ ਆ।
ਪਰ ਅੜੇ ਇਦਾਂ ਨਹੀਂ ਮੈਂ ਕਰ ਸਕਦੀ ਹਾਲੇ ਤੱਕ।
ਮੈਂ ਕੀ ਭੈਣ ਜੀ ਤੁਹਾਨੂੰ ਕਹਿਣ ਦੀ ਆ, ਤੁਸੀਂ ਨਾ ਇਸ ਗੱਲ ਤੇ ਗੌਰ ਕਰੋ। ਚਲੋ ਤੁਸੀਂ ਤਾਂ ਨਾ ਛੇ ਦੋ ਮਹੀਨਿਆਂ ਬਾਅਦ ਨਹੀਂ ਤੇ ਛੇਆਂ ਬਾਅਦ ਵਾਪਸ ਆ ਜਾਓਗੇ। ਮੰਨ ਲਓ ਉਸ ਟਾਈਮ ਦੇ ਵਿੱਚ ਮੇਰੀ ਸੱਸ ਨੂੰ ਕੁਛ ਹੋ ਗਿਆ ਤੇ ਅਸੀਂ ਸਾਲ ਦੋ ਸਾਲ ਕੁਛ ਨਹੀਂ ਕਰ ਸਕਦੇ ਹੈਗੇ।
ਪਰ ਗੁਰਮੀਤ, ਗੱਲ ਤਾਂ ਇਹ ਹੈ ਨਾ ਕਿ ਹੁਣ ਮੈਂ ਹਜੇ ਤੱਕ ਉਹਨਾਂ ਨੂੰ ਇਹੀ ਦੱਸਿਆ ਸੀ ਕਿ ਰਿਸ਼ਤਾ ਮਤਲਬ ਦੱਸਦੇ ਸੀਗੇ ਹਨਾ, ਤੇ ਉੱਦਾਂ ਉਹ ਮੰਨ ਤਾਂ ਗਏ ਸੀ ਮੁੰਡੇ, ਪਰ ਹੁਣ ਮੈਂ ਇੱਕਦਮ ਪਤਾ ਨਹੀਂ ਉਹਨਾਂ ਨੇ ਮੰਨਣਾ ਨਹੀਂ ਵੀ ਚੁੰਨੀ ਚੜਾਵਾ ਹੀ ਕਰਕੇ ਤੁਸੀਂ ਆਣਾ।
ਨਹੀਂ ਉਹ ਹਾਂ ਹਾਂ, ਤੂੰ ਮੇਰੀ ਗੱਲ ਮੰਨ, ਉਹਨਾਂ ਨੂੰ ਮਨਾ ਜਿੱਦਾਂ ਕਿੱਦਾਂ ਕਰਕੇ। ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਕੁੜੀ ਕੁੜੀ ਚਾਹੀਦੀ ਆ। ਤੁਸੀਂ ਵਿਆਹ ਕਰ ਲਾ ਹੁਣ, ਤੇ ਕੋਈ ਨੀ, ਫਿਰ ਬਾਅਦ ਦੀ ਫਿਰ ਬਾਅਦ ਵਿੱਚ ਦੇਖੀ ਜਾਊਗੀ। ਇਹਦਾ ਕੀ ਹੈ, ਜ਼ਰੂਰ ਅਸੀਂ ਬਹੁਤਾ ਸ਼ੋਰ ਸ਼ਰਾਬਾ ਕਰਨਾ? ਨਾਲੇ ਪਤਾ ਕੀ ਆ, ਜਿਹੜਾ ਬੰਦਾ ਬਿਮਾਰ ਹੋਵੇ ਨਾ, ਉਹਦੀ ਖੁਆਇਸ਼ ਜਿਹੜੀ ਪੂਰੀ ਕਰ ਦੇਣੀ ਚਾਹੀਦੀ, ਨਹੀਂ ਤਾਂ ਫਿਰ ਏਦਾਂ ਬੰਦੇ ਦੀ ਆਤਮਾ ਦੁਖੀ ਰਹਿੰਦੀ ਏਦਾਂ।
ਚੱਲ ਫਿਰ ਇੱਦਾਂ ਕਰੋ ਤੁਸੀਂ ਕਰ ਵੀ ਨਾ ਮੈਂ ਸ਼ਾਮਾਂ ਨੂੰ ਫੋਨ ਕਰਾਂਗੀ, ਨਾਲੇ ਮੈਂ ਕੁੜੀ ਨੂੰ ਪੁੱਛ ਲਾਂਗੀ।
ਅੱਛਾ।
ਠੀਕ ਹੈ ਨਾ? ਤੇ ਜੇ ਉਹ ਮੰਨਦੇ ਹੋਏ ਤਾਂ ਫਿਰ ਮੈਂ ਕਰ ਦੂੰਗੀ ਫਿਰ ਤੁਸੀਂ।
ਨਹੀਂ ਵਧੀਆ, ਤੂੰ ਨਾ ਜਿੱਦਾਂ ਮਰਜ਼ੀ ਕਰਕੇ ਕਰ। ਤੇ ਹੁਣ ਮੈਂ ਤੇਰੇ ਨਾਲ ਵੀ ਹਾਂ ਕੀਤੀ, ਮੈਂ ਹੁਣ ਯਕਦਮ ਕਿਸੇ ਹੋਰ ਪਾਸੇ ਸੋਚ ਵੀ ਨਹੀਂ ਸਕਦੀ ਹੈਗੀ। ਤੇ ਹੁਣ ਮੇਰੀ ਸੱਸ ਵੀ ਬਿਮਾਰ ਪਈ ਆ, ਤੇ ਜਿੱਦਾਂ ਨਾ ਕਿੱਦਾਂ ਕਰਕੇ ਨਾ ਇਸ ਗੱਲ ਦੇ ਬਾਰੇ ਮੈਨੂੰ ਇਹਨਾਂ ਸ਼ਾਮ ਤੱਕ ਦੱਸ ਦੇ, ਫਿਰ ਗਾਂਹ ਕਰੀਏ ਤੇ ਤਿਆਰੀ ਆ।
ਚੱਲ ਕੋਈ ਨਹੀਂ, ਫਿਰ ਮੈਂ ਕਰਦੀ ਸਲਾਹ ਤੇ ਫਿਰ ਤੁਹਾਨੂੰ ਦੱਸ ਦੇਣੀ ਫੋਨ ਕਰਕੇ।
ਹਾਂ ਹਾਂ, ਠੀਕ ਹੈ।
ਚਲੋ, ਹੋਰ ਸਭ ਠੀਕ ਹੈ ਨਾ?
ਹਾਂ ਹਾਂ, ਠੀਕ ਹੈ, ਚਲ ਕੋਈ ਨੀ, ਟੈਨਸ਼ਨ ਨਹੀਂ ਲੈਣੀ, ਹੋ ਜਾਣਾ ਕਾਕੇ ਨੇ ਠੀਕ। ਇਹ ਪਤਾ ਕੀ ਆ, ਜੇ ਤੂੰ ਵਿਆਹ ਕਰਕੇ ਜਾਉਂਗੀ ਫਿਰ ਤਾਂ ਮੈਂ ਤੈਨੂੰ ਉੱਥੇ ਥੋੜਾ ਟਾਈਮ ਹੋਰ ਵੀ ਰੁਕਣਾ ਪੈਗਾ, ਤੇ ਰੁਕ ਜੀ, ਕੋਈ ਗੱਲ ਨੀ।
ਟੈਨਸ਼ਨ ਤੇ ਚੱਲ ਠੀਕ ਹੈ ਫਿਰ, ਕੋਈ ਨਹੀਂ, ਮੈਂ ਦੱਸਦੀ ਹਾਂ ਸ਼ਾਮੀ ਫਿਰ।
ਦੱਸ ਦਿਓ ਫਿਰ ਸ਼ਾਮ ਤੱਕ ਜਿਹੜੀ ਵੀ ਗੱਲਬਾਤ ਹੋਊਗੀ। ਹਾਂ, ਚਲੋ ਠੀਕ ਆ, ਓਕੇ।
ਲੈ, ਇਹ ਤਾਂ ਮੈਨੂੰ ਇਦਾਂ ਲੱਗਦਾ ਜਿੱਦਾਂ ਨਾ ਰੱਬ ਮੇਰੇ ਕੋਲ ਬੈਠ ਕੇ ਮੇਰੀਆਂ ਗੱਲਾਂ ਸੁਣਨ ਦਿਆ ਸੀਗਾ। ਇਹ ਤਾਂ ਸਾਰਾ ਕੁਝ ਆਪਣੇ ਆਪ ਹੀ ਹੋ ਗਿਆ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪਈ ਹੈਗੀ।
ਮੰਮੀ ਕੀ ਦੱਸ ਦੰਨੀ ਦੱਸ ਦੰਨੀ ਆ, ਤੁਹਾਡੇ ਕੋਲ ਸਿੱਧਾ ਨਹੀਂ ਮਨਾ ਕਰ ਹੁੰਦਾ ਵੀ ਨਹੀਂ ਮੈਂ ਨਹੀਂ ਕਰਨਾ ਇੰਨੀ ਛੇਤੀ?
ਤੇ ਫਿਰ ਹੁਣ ਮੈਂ ਕੀ ਕਰਾਂ? ਉੱਥੇ ਮੇਰਾ ਫਿਰ ਕਿੰਨਾ ਟਾਈਮ ਲੱਗ ਜਾਣਾ। ਤੇ ਇੰਨਾ ਵਧੀਆ ਮੁੰਡਾ, ਤੂੰ ਵੀ ਕਾਹਲੀ ਪੈ ਜਾਂਦੀ।
ਤੇ ਮੰਮੀ ਵਿਆਹ ਕਰਨੇ ਕੋਈ ਖੇਲ ਪਏ?
ਹੁਣ ਮੈਂ ਦੱਸ ਕਿ ਮੈਂ ਤਾਂ ਦੋਨੇ ਪਾਸੇ ਫਸ ਗਈ, ਜੇ ਮੇਰੇ ਕੋਲ ਉੱਥੇ ਨਾ ਹੋਇਆ ਛੇ ਮਹੀਨੇ ਸਾਲ।
ਤੇ ਮੰਮੀ ਵੇਟ ਕਰ ਲਿਓ, ਹੁਣ ਪੰਜਾਂ ਦਿਨਾਂ 'ਚ ਕਿਹੜਾ ਵਿਆਹ ਹੁੰਦਾ? ਪਹਿਲਾਂ ਤੇ ਮੈਨੂੰ ਇਹ ਦੱਸੋ ਤੁਸੀਂ।
ਤੇ ਉਹ ਹੁਣ ਕਹਿੰਦੇ ਚੁੰਨੀ ਚੜਾਵਾ ਕਰ ਲਓ ਤੁਸੀਂ, ਕੋਈ ਗੱਲ ਨਹੀਂ, ਸਾਨੂੰ ਕਿਹੜਾ ਲੈਣ ਦੇਣ ਦੀ ਲੋੜ ਹੈ, ਅਸੀਂ ਕੀ ਕਰਨਾ ਹੈ, ਥੋੜੇ ਜਿਹੇ ਬੰਦੇ ਆ ਕੇ ਤਾਂ ਗੁਰਦੁਆਰੇ ਫੇਰੇ ਕਰਾ ਦਾਂਗੇ।
ਨਾ ਮੰਮੀ ਨਾ ਵੱਡਾ ਭਾਜੀ ਇੱਥੇ ਆ, ਨਾ ਛੋਟਾ ਤੇ ਨਾ ਭਾਬੀ, ਕਿੱਦਾਂ ਇੱਦਾਂ ਕਿੱਦਾਂ ਕਰ ਲੂੰਗੇ ਤੁਸੀਂ?
ਫਿਰ ਹੁਣ ਉਹ ਕਹਿਣ ਦੀ ਕਿ ਮੁੰਡੇ ਦੀ ਦਾਦੀ ਨਹੀਂ ਠੀਕ ਹੈਗੀ।
ਦਾਦੀ ਨਹੀਂ ਠੀਕ ਹੈਗੀ ਇੱਥੇ।
ਆਹ ਤੇ ਜੇ ਉਹਨੂੰ ਕਹਿ ਅਗਲੇ ਵੀ, ਹੁਣ ਮੈਂ ਕੀ ਦੱਸ ਕਰਾਂ, ਮੈਂ ਤਾਂ ਉਹਨੂੰ ਵੀ ਨਹੀਂ ਜਵਾਬ ਦੇ ਸਕਦੀ ਕੋਈ।
ਮੰਮੀ ਨਾ ਮੈਂ ਮੁੰਡੇ ਨੂੰ ਦੇਖਿਆ, ਨਾ ਮੈਂ ਉਹਨੂੰ ਮਿਲੀ ਆ, ਮੈਨੂੰ ਨਾ ਪਤਾ ਕਿੱਦਾਂ ਦਾ ਕਿੱਦਾਂ ਦਾ ਨਹੀਂ, ਇੱਦਾਂ ਕਿੱਦਾਂ ਯਾਰ ਤੁਸੀਂ ਹੱਦ ਕਰਦੇ ਆ।
ਮੈਂ ਦੇਖਿਆ, ਤੈਨੂੰ ਪਤਾ ਹੀ ਹੈ ਮੇਰੇ ਉਹ ਮੈਨੂੰ ਭਰੋਸਾ ਹੈ ਉਹਦੇ ਤੇ, ਮੇਰੀ ਸਹੇਲੀ ਹੈ, ਭਰੋਸਾ ਮੈਨੂੰ ਉਹਦੇ ਤੇ, ਮੁੰਡਾ ਵੀ ਠੀਕ ਹੀ ਹੋਣਾ, ਬੱਚੇ ਆਪਣੇ ਮਾਪਿਓ ਤੇ ਹੁੰਦੇ।
ਤੇ ਮੰਮੀ ਮੇਰੇ ਮਨ ਦੀਆਂ ਕੋਈ ਰੀਝਾਂ ਨਹੀਂ, ਕੋਈ ਚਾਅ ਨਹੀਂ ਹੈਗੇ, ਤੁਸੀਂ ਬਸ ਏਦਾਂ ਹੀ ਬਸ ਧੱਕਾ ਹੀ ਕਰਨ ਨੇ ਮੰਮੀ ਹੁਣ ਤੇ ਤੁਸੀਂ ਮੇਰੇ ਨਾਲ। ਹੁਣ ਮੈਨੂੰ ਦੋ ਰੋਟੀਆਂ ਇੰਨੀਆਂ ਤੁਹਾਨੂੰ ਭਾਰੀਆਂ ਲੱਗਣ ਲੱਗ ਪਈਆਂ ਮੇਰੀਆਂ ਵੀ ਤੁਸੀਂ ਹੁਣ ਬਾਹਰ ਫਾਹਾ ਵੱਢਣ ਦੇ।
ਤੇ ਤੈਨੂੰ ਪਤਾ ਹੀ ਆ ਉਹ ਭਾਬੀਆਂ ਤੇਰੀਆਂ ਕਿੱਦਾਂ ਕਰਦੀਆਂ ਫਿਰ।
ਹਾਂ ਕਰਦੀਆਂ ਭਾਬੀਆਂ।
ਨਾ ਮੈਂ ਆਈ ਤਾਂ ਤੁਸੀਂ ਇੱਥੇ ਲੜ ਲੜ ਫੇਰ ਮਰ ਜਾਣਾ।
ਤੇ ਮੰਮੀ ਘਰੋਂ ਚਲ ਜਾਨੀ ਮੈਂ, ਦੱਸ ਦੋ।
ਘਰੋਂ ਕਿੱਥੇ ਜਾਣਾਗਾ?
ਹਾਂ
ਤੇ ਤੂੰ ਮੇਰਾ ਵੀ ਸੋਚ ਤੇ ਚੱਲ ਇਹਨਾਂ ਦੀ ਵੀ ਠੰਡ ਪੈ ਜਾਏਗੀ ਵੀ ਹੋ ਗਈ ਹੈ, ਚੱਲ ਮੈਂ ਵੀ ਸੁਰਖਰੂ ਹੋ ਕੇ ਜਾਵਾਂਗੀ ਉੱਥੇ।
ਤੇ ਮੈਂ ਕੀ ਕਹਿੰਨੀ, ਪੰਜ ਦਿਨ ਜ਼ਰੂਰੀ ਪਾਉਣੇ ਆ? ਹੁਣੀ ਬੁਲਾ ਲਓ ਉਹਨਾਂ ਨੂੰ ਤੇ ਤੋਰ ਦੋ ਹੁਣੀ ਮੈਨੂੰ।
ਮੈਨੂੰ ਵੀ ਪਤਾ ਹੁਣ ਮੇਰਾ ਵੀ ਦਿਲ ਕਰਦਾ ਤੇਰਾ ਵਿਆਹ ਕਰਦੀ ਬ- ਚੰਗੀ ਤਰ੍ਹਾਂ ਕਰਦੀ ਹੈ ਨਾ, ਪਰ ਮੈਂ ਵੀ ਹੁਣ ਇਹਨਾਂ ਤੋਂ ਵੀ ਪਰੇਸ਼ਾਨ ਹੈ, ਤੈਨੂੰ ਪਤਾ ਹੀ ਹੈ, ਮੈਨੂੰ ਵੀ ਇਹਨਾਂ ਦਾ ਚੰਗਾ ਨਹੀਂ ਲੱਗਦਾ ਕਿਚ ਕਿਚ ਤੇਰੇ ਨਾਲ ਕਰਨਾ। ਚੱਲ
ਕੋਈ ਗੱਲ ਨਹੀਂ, ਤੁਸੀਂ ਕੱਢ ਦੋ ਮੈਨੂੰ ਇਸ ਘਰ ਚੋਂ ਉਦਾਂ ਹੀ।
ਚੱਲ ਚੁੱਪ ਕਰ, ਕੋਈ ਗੱਲ ਨਹੀਂ, ਆਪਾਂ ਫੇਰ ਕਰ ਲਾਂਗੇ ਆ ਕੇ ਪਾਰਟੀ ਪੂਟੀ ਕਰ ਲਾਂਗੀ ਮੈਂ।
ਕੋਈ ਪਾਰਟੀ ਨਹੀਂ ਕਰਨੀ ਮੈਂ, ਕੋਈ ਗੱਲ ਨਹੀਂ, ਤੁਸੀਂ ਵਿਆਹ ਕਰਨਾ ਨਾ ਕਰ ਦੋ, ਪਰ ਮੰਮੀ ਮੈਂ ਇੱਕ ਗੱਲ ਕਹਿਣੀ, ਮੁੜ ਕੇ ਮੈਂ ਇਸ ਘਰ 'ਚ ਨਹੀਂ ਵੜਨਾ ਕਦੀ।